ਇਹ ਭਰੋਸਾ ਕਰਨ ਦੀ ਜ਼ਰੂਰਤ ਆ ਤੇ ਇਹ ਪਹਿਲੋਂ ਆਪਣਾ ਵਾਅਦਾ ਦਿੱਤਾ ਆ ਕਿ ਭਰੋਸੇਯੋਗ ਸਾਥੀ ਚੰਨੀ ਸਾਹਿਬ, ਅੱਜ ਲੋੜ ਆ ਜਲੰਧਰ ਵਾਲੀ ਤੇ ਜਲੰਧਰ ਵੱਲੋਂ ਤੁਹਾਨੂੰ ਬਹੁਤ ਇਹ ਤੁਹਾਨੂੰ ਇੱਥੋਂ ਵੱਧ ਤੋਂ ਵੱਧ ਵੋਟਾਂ ਤੇ ਜਿਤਾਉਣਗੇ। ਚੰਨੀ ਸਾਹਿਬ, ਸਾਡੇ ਇਲਾਕੇ ਦੀ ਕੋਈ ਡਿਮਾਂਡ ਨਹੀਂ, ਇੱਥੇ ਦੋ ਪ੍ਰੋਬਲਮ ਹੈਗੀਆਂ ਆ, ਸਿਰਫ ਅਸੀਂ ਉਹੀ ਤੁਹਾਡੇ ਨਾਲ ਅਵਗਤ ਕਰਾਉਣੀਆਂ ਆ। ਸਾਡਾ ਜਿਹੜਾ ਏਰੀਆ ਇਹ ਲਾਡੋਵਾਲੀ ਰੋਡ ਬਹੁਤ ਪੀਸਫੁਲ ਏਰੀਆ ਆ, ਪਰ ਪਿਛਲੇ ਕਈ ਸਮੇਂ ਤੋਂ ਇੱਥੋਂ ਵੀ ਲੁੱਟਾਂ ਖੋਹਾਂ ਬਹੁਤ ਜ਼ਿਆਦੀਆਂ ਵੱਧ ਗਈਆਂ। ਇੱਥੋਂ ਰਾਤ ਨੂੰ ਬਾਰਾਂ ਇੱਕ ਵਜੇ ਨਜ਼ਦੀਕ ਇੱਥੇ ਹੋਰ ਬਹੁਤ ਨੇ, ਵੇਟਰ ਵੀ ਉਹ ਵੀ। ਸੋ ਜੋ ਤੁਸੀਂ ਕਰ ਗਏ ਆ, ਅੱਜ ਬਿਜਲੀ ਦੇ ਬਿੱਲ ਲੋਕਾਂ ਦਾ ਕਿਸੇ ਦਾ ਬਕਾਇਆ ਨਹੀਂ ਰਿਹਾ। ਅੱਜ ਦੀ ਜਿਹੜੀ ਡਿਮਾਂਡ ਆ, ਉਹ ਜੋ ਤੁਸੀਂ ਤਿੰਨ ਮਹੀਨਿਆਂ ਦੇ ਵਿੱਚ ਕਰ ਗਏ, ਉਹ ਜਿਹੜਾ ਮਿਡਲ ਕਲਾਸ ਦੀ ਆ ਨਬਜ ਤੁਸੀਂ ਜਾਣਦੇ ਹੋ, ਉਹ ਨਬਜ ਤੁਸੀਂ ਸਾਰਿਆਂ ਦੀ ਫੜੀ ਆ। ਇੱਕ ਮਿਡਲ ਕਲਾਸ ਇੱਕ ਗਰੀਬੀ ਰੇਖਾ ਤੋਂ ਥੱਲੇ ਉਤਰੇ ਆ ਤੁਸੀਂ, ਉੱਠੇ ਆ ਤੁਸੀਂ ਤੁਸੀਂ ਉਹ ਸਾਰਿਆਂ ਦੀ ਇਹਨਾਂ ਦੀ ਨਬਜ ਜਾਣਦੇ ਹੋ। ਉਸ ਦੇ ਅਕੋਰਡਿੰਗ ਟੂ ਹਰ ਜਿਹੜਾ ਮਿਡਲ ਕਲਾਸ ਦਾ ਤੁਸੀਂ ਉਹਦੀ ਨਬਜ ਜਾਣ ਕੇ ਉਹਨੂੰ ਉਹਦਾ ਰਾਹਤ ਦਿੱਤੀ ਆ। ਲੋਕ ਉਹ ਤੁਹਾਡੇ ਤਿੰਨ ਮਹੀਨਿਆਂ ਦੇ ਰਾਜ, ਚਾਹੇ ਲਾਲ ਡੋਰੇ ਵਾਲੇ, ਸਾਰੀ ਲਾਡੋ ਵਾਲੀ ਰੋਡ ਇਹ ਸਾਰੀ ਲਾਲ ਡੋਰੇ ਦੀ ਆ ਜੀ। ਨੰਬਰ ਦੋ, ਇਹ ਲਾਲ ਡੋਰੇ ਦੀ ਆ। ਫਿਰ ਤੁਸੀਂ ਬਿਜਲੀ ਪਾਣੀ ਦੇ ਬਿੱਲਾਂ ਦਾ ਜੋ ਸਾਨੂੰ ਰਾਹਤ ਦਿੱਤੀ ਆ, ਸਾਰੀ ਦੁਨੀਆ ਸਾਡੀ ਆ ਜਿੰਨੇ ਬੈਠੇ ਆ ਇਹ ਸਾਰੇ ਸ਼ੁਕਰਗੁਜ਼ਾਰ ਆ ਉਸ ਚੀਜ਼ ਤੋਂ।
ਚੰਨੀ ਸਾਹਿਬ ਦਾ ਹਾਰਦਿਕ ਸਵਾਗਤ ਕਰਦਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਵੋਟਾਂ ਪਵਾ ਕੇ ਇਹਨੂੰ ਜਿਤਾਈਏ ਤੇ ਇਹ ਆਪਣਾ ਸਾਡੇ ਇਲਾਕੇ ਦਾ ਕੰਮ ਕਰੇ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਜਿਹੜੇ ਜਲੰਧਰ ਤੋਂ ਲੋਕ ਸਭਾ ਦੇ ਉਮੀਦਵਾਰ ਬਣ ਕੇ ਆਏ ਆ, ਉਹਨਾਂ ਦੇ ਨਾਲ ਬੈਠੇ ਮੈਡਮ ਡੋਲੀ ਸੈਣੀ ਜੀ ਕੌਂਸਲਰ, ਜਗਜੀਤ ਸਿੰਘ ਜੀਤਾ ਜੀ ਜਿਹੜੇ ਸਾਡੇ ਕਾਂਗਰਸੀ ਲੀਡਰ ਸਾਹਿਬਾਨ ਨੇ, ਸਿੰਘ ਸਟੂਡੀਓ ਤੋਂ ਮੇਰੇ ਵੱਡੇ ਭਾਈ ਐਨ ਐਸ ਸ਼ਰਮਾ ਜੀ, ਮੰਗੀ ਜੀ, ਜਗਜੀਤ ਸਿੰਘ ਬੱਬਲ ਜੀ, ਸਰਦਾਰ ਜੋਗਿੰਦਰ ਸਿੰਘ ਸੈਣੀ ਸਾਹਿਬ, ਦਵਿੰਦਰ ਦਵਿੰਦਰ ਕਪਿਲਾ ਜੀ, ਵਿਜੇ ਸ਼ਰਮਾ ਜੀ, ਐਸ ਕੇ ਡੋਗਰਾ ਜੀ, ਸੰਦੀਪ ਅਗਰਵਾਲ ਜੀ, ਲਵਲੀ ਜੀ, ਮਹਿਰਾ ਸਾਹਿਬ, ਸਤੀਸ਼ ਜੀ, ਕਮਲ ਮਲਹੋਤਰਾ ਜੀ, ਜੀ ਠਾਕਰ ਜੀ, ਕੁਲਵਿੰਦਰ ਸ਼ਰਮਾ ਜੀ, ਸਾਹਮਣੇ ਬੈਠੀਆਂ ਮੇਰੀਆਂ ਮਾਤਾਵਾਂ, ਭੈਣਾਂ, ਭਾਈ, ਜਿੱਦਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਲੋਕ ਸਭਾ ਦੇ ਇਲੈਕਸ਼ਨ ਆ ਗਏ ਹੈ। ਤੁਹਾਡੀ ਜਿਹੜੀ ਵੋਟ ਹੈ, ਇਹ ਬੜੀ ਕੀਮਤੀ ਵੋਟ ਹੈ। ਪੰਜ ਸਾਲ ਬਾਅਦ ਤੁਹਾਨੂੰ ਮੌਕਾ ਮਿਲਦਾ ਵੋਟ ਪਾਉਣ ਦਾ, ਔਰ ਕਿਸੇ ਵੇਲੇ ਜਿਹੜੀ ਆਪਾਂ ਆਪਣੀ ਕੀਮਤੀ ਵੋਟ ਹੈ ਉਹ ਗਲਤ ਪਾ ਲੈਂਦੇ ਆ ਤੇ ਫਿਰ ਪੰਜ ਸਾਲ ਸਾਨੂੰ ਪਛਤਾਣਾ ਪੈਂਦਾ। ਮੇਰੀ ਤੁਹਾਨੂੰ ਇਹ ਰਿਕੁਐਸਟ ਹੈ ਕਿ ਵੋਟ ਪਾਉਣ ਤੁਸੀਂ ਜ਼ਰੂਰ ਜਾਈਓ। ਇਹ ਨਾ ਸੋਚਿਓ ਕਿ ਮੇਰੀ ਇੱਕ ਵੋਟ ਦੇ ਨਾਲ ਕੀ ਬਣਨਾ ਹੈ। ਤੁਹਾਡੀ ਇੱਕ ਵੋਟ ਦੇ ਨਾਲ ਹੀ ਚੰਨੀ ਜੀ ਨੇ ਇੱਥੋਂ ਲੋਕ ਸਭਾ ਦਾ ਇਲੈਕਸ਼ਨ ਜਿੱਤਣਾ। ਤੁਹਾਡੀ ਵੋਟ ਬਹੁਤ ਕੀਮਤੀ ਹੈ।
ਦੋ ਸਾਲ, ਸਵਾ ਦੋ ਸਾਲ ਪਹਿਲਾਂ ਵੀ ਤੁਸੀਂ ਵੋਟਾਂ ਪਾਈਆਂ, ਆਮ ਆਦਮੀ ਦੀ ਸਰਕਾਰ ਬਣੀ, ਬੜਾ ਵੱਡਾ ਕਹਿੰਦੇ ਸੀ ਬਦਲਾਅ ਆਏਗਾ, ਲੇਕਿਨ ਦੋ ਸਵਾ ਦੋ ਸਾਲਾਂ ਦੇ ਵਿੱਚ ਜੋ ਪੰਜਾਬ ਦੇ ਹਾਲਾਤ ਹੈ, ਅੱਜ ਆਪਾਂ ਲਾਅ ਐਂਡ ਆਰਡਰ ਦੀ ਗੱਲ ਕਰ ਲਈਏ, ਕਿੰਨਾ ਕੁ ਮਾੜਾ ਲਾਅ ਐਂਡ ਆਰਡਰ ਹੈ। ਅੱਜ ਜਿਹੜਾ ਐਸ ਐਚ ਓ ਹੈ, ਉਹ ਵੀ ਐਮ ਐਲ ਏ ਨੂੰ ਪੈਸੇ ਭਰ ਕੇ ਐਸ ਐਚ ਓ ਲੱਗਦਾ। ਕਦੇ ਇੱਦਾਂ ਦਾ ਮਾਹੌਲ ਪੰਜਾਬ ਦੇ ਵਿੱਚ ਨਹੀਂ ਸੀ ਆਇਆ। ਅੱਜ ਆਪਾਂ ਨਕਸ਼ਿਆਂ ਦੀ ਗੱਲ ਕਰ ਲਈਏ, ਮੈਨੂੰ ਅਜੇ ਵੀ ਯਾਦ ਹੈ, ਜੀਤਾ ਜੀ ਖੜੇ ਆ, ਇਹਨਾਂ ਦੀ ਮਿਸਿਜ਼ ਬੈਠੀ ਹੈ, ਕਿ ਆਪਾਂ ਤਿੰਨ ਦਿਨਾਂ ਦੇ ਵਿੱਚ, ਜਦੋਂ ਸਾਡੀ ਸਰਕਾਰ ਸੀ, ਰੈਜ਼ੀਡੈਂਸ਼ੀਅਲ ਨਕਸ਼ਾ ਤਿੰਨ ਦਿਨਾਂ ਦੇ ਵਿੱਚ ਨਕਸ਼ਾ ਪਾਸ ਕਰਾ ਲੈਂਦੇ ਸੀ, ਔਰ ਅੱਜ ਤਿੰਨ ਤਿੰਨ ਮਹੀਨਿਆਂ ਦੇ ਵਿੱਚ ਨਗਰ ਨਿਗਮ ਤੋਂ ਨਕਸ਼ਾ ਨਹੀਂ ਪਾਸ ਹੁੰਦਾ। ਅੱਜ ਆਪਾਂ ਡੀਟੀਓ ਦਫ਼ਤਰ ਦੀ ਗੱਲ ਕਰ ਲਈਏ, ਛੇ ਡੀਟੀਓ ਬਦਲ ਚੁੱਕੇ ਆ। ਜੇ ਕਿਸੇ ਨੇ ਲਾਇਸੈਂਸ ਬਣਾਉਣਾ ਹੈ, ਕਿਸੇ ਨੇ ਲਾਇਸੈਂਸ ਰੀਨਿਊ ਕਰਾਉਣਾ, ਕਿਸੇ ਨੇ ਨਵੀਂ ਗੱਡੀ ਲਈ ਤੇ ਉਹਦਾ ਨੰਬਰ ਲਵਾਉਣਾ, ਮੇਰੇ ਖਿਆਲ ਛੇ ਛੇ ਮਹੀਨੇ ਹੋ ਗਏ ਆ, ਕਿਸੇ ਦਾ ਲਾਇਸੈਂਸ ਨਹੀਂ ਬਣਦਾ, ਕਿਸੇ ਦਾ ਲਾਇਸੈਂਸ ਰੀਨਿਊ ਨਹੀਂ ਹੁੰਦਾ, ਕਿਸੇ ਨੂੰ ਨਵਾਂ ਨੰਬਰ ਨਹੀਂ ਮਿਲਦਾ। ਕਿਸੇ ਨੇ ਸਫਾਈ ਵਾਲੇ ਨੂੰ ਕਹਿ ਦਿੰਦੇ ਆ, ਉਹ ਗਲ ਪੈ ਜਾਂਦਾ। ਅੱਜ ਸਫਾਈ ਦੇ ਹਾਲਾਤ ਦੇਖ ਲਓ, ਅੱਜ ਲਾਈਟਾਂ ਦੇ ਹਾਲਾਤ ਦੇਖ ਲਓ, ਅੱਜ ਸੀਵਰ ਦੇ ਹਾਲਾਤ ਦੇਖ ਲਓ। ਇਹ ਦੋ ਸਾਲਾਂ ਦੇ ਵਿੱਚ ਜੋ ਹਾਲਾਤ ਪੰਜਾਬ ਦੇ ਹੋਏ ਆ, ਇਹ ਤੁਸੀਂ ਭਲੀ ਭਾਂਤੀ ਜਾਣਦੇ ਹੋ। ਮੈਂ ਨਸ਼ੇ ਦੀ ਅਜੇ ਗੱਲ ਨਹੀਂ ਕੀਤੀ। ਅੱਜ ਜਿਸ ਤਰੀਕੇ ਦੇ ਨਾਲ ਜਲੰਧਰ ਦੇ ਵਿੱਚ ਨਸ਼ਾ ਵਿਕ ਰਿਹਾ ਸ਼ਰੇਆਮ, ਉਹ ਕਹਿੰਦੇ ਐਸਐਚਓ ਨੂੰ ਪੈਸੇ ਭਰਦੇ ਆ ਤਾਂ ਹੀ ਨਸ਼ਾ ਵੇਚਦੇ ਆ। ਜਿਹੜੇ ਸ਼ਰਾਬ ਵੀ ਵੇਚਦੇ ਸੀ, ਉਹ ਵੀ ਅੱਜ ਸਮੈਕ ਵੇਚਦੇ ਪਏ ਆ। ਜੇ ਇਸ ਕੰਮ ਤੋਂ ਛੁਟਕਾਰਾ ਪਾਣਾ ਤੇ ਆਪਣੀ ਕੀਮਤੀ ਵੋਟ ਜ਼ਰੂਰ ਪਾਉਣ ਜਾਈਓ। ਤੁਹਾਡੀ ਕੀਮਤੀ ਵੋਟ ਦੇ ਨਾਲ ਹੀ ਇਹਨਾਂ ਸਾਰਿਆਂ ਕੰਮਾਂ ਤੋਂ ਸਾਨੂੰ ਸਾਰਿਆਂ ਨੂੰ ਛੁਟਕਾਰਾ ਮਿਲਣਾ। ਤੁਸੀਂ ਸਵਾ ਦੋ ਸਾਲ ਭਗਵੰਤ ਮਾਨ ਦੀ ਮਾਨ ਦੀ ਸਰਕਾਰ ਦੇਖ ਲਈ, ਉਹਨਾਂ ਦੇ ਐਮਐਲਏ ਸਾਹਿਬਾਨ ਦੇਖ ਲਏ। ਤੁਸੀਂ ਤਿੰਨ ਮਹੀਨੇ ਤੁਸੀਂ ਤਿੰਨ ਮਹੀਨੇ ਚੰਨੀ ਜੀ ਦੇ ਦੇਖੇ ਮੁੱਖ ਮੰਤਰੀ ਬਣ ਕੇ, ਔਰ ਉਹਨਾਂ ਤਿੰਨਾਂ ਮਹੀਨਿਆਂ ਦੇ ਵਿੱਚ ਮੇਰੀਆਂ ਮਾਤਾਵਾਂ ਬੈਠੀਆਂ, ਭੈਣਾਂ ਬੈਠੀਆਂ, ਕਿਸੇ ਦਾ ਦਸ ਹਜ਼ਾਰ, ਕਿਸੇ ਦਾ ਵੀਹ ਹਜ਼ਾਰ, ਕਿਸੇ ਦਾ ਪੰਜਾਹ ਹਜ਼ਾਰ ਰੁਪਈਆ ਬਕਾਇਆ ਸੀਗਾ ਬਿਜਲੀ ਦਾ। ਰੋਜ਼ ਹੀ ਜੇਈ, ਐਸਡੀਓ ਬਿਜਲੀ ਦਾ ਕਨੈਕਸ਼ਨ ਕੱਟਣ ਆਉਂਦੇ ਸੀ, ਮਿੰਨਤਾਂ ਪਾਉਂਦੇ ਸੀਗੇ ਕਿ ਰਹਿਣ ਦੇ, ਹੌਲੀ ਹੌਲੀ ਪੈਸੇ ਜਮ੍ਹਾਂ ਕਰਾ ਦਿਆਂਗੇ। ਕਰੋਨਾ ਦੇ ਵਿੱਚ ਸਾਰਿਆਂ ਦਾ ਨੁਕਸਾਨ ਹੋਇਆ, ਮੰਨਦੇ ਨਹੀਂ ਸੀਗੇ। ਲੇਕਿਨ ਚੰਨੀ ਵਰੀ ਜਦੋਂ ਮੁੱਖ ਮੰਤਰੀ ਬਣ- ਬਣੇ, ਸਭ ਤੋਂ ਪਹਿਲਾਂ ਹੀ ਉਹਨਾਂ ਨੇ ਬਿਜਲੀ ਦੇ ਜਿੰਨੇ ਵੀ ਬਕਾਏ ਸੀ, ਚਾਹੇ ਪੰਜਾਹ ਹਜ਼ਾਰ ਸੀ, ਚਾਹੇ ਲੱਖ ਸੀ, ਸਾਰੇ ਦਾ ਸਾਰਾ ਮਾਫ ਕੀਤਾ। ਪਾਣੀ ਦੇ ਬਿੱਲ ਸੀਗੇ, ਸਾਰੇ ਦੇ ਸਾਰੇ ਮਾਫ ਕਰ ਦਿੱਤੇ। ਪਹਿਲੇ ਮੁੱਖ ਮੰਤਰੀ ਨੇ ਜਿਨ੍ਹਾਂ ਨੇ ਪਹਿਲੇ ਮੁੱਖ ਮੰਤਰੀ ਨੇ ਜਿਨ੍ਹਾਂ ਨੇ ਦਸ ਰੁਪਏ ਡੀਜ਼ਲ ਤੇ ਦਸ ਰੁਪਏ ਪੈਟਰੋਲ ਘਟਾਇਆ ਸੀ, ਨਹੀਂ ਤੇ ਕੋਈ ਦਸ ਪੈਸੇ, ਕੋਈ ਪੰਜਾਹ ਪੈਸੇ, ਕੋਈ ਸੱਠ ਪੈਸੇ ਘਟਾਉਂਦੇ ਸੀ, ਅਗਲੇ ਦਿਨ ਰੁਪਈਆ ਵਧਾ ਦਿੰਦੇ ਸੀ। ਇਹਨਾਂ ਨੇ ਪਤਾ ਸੀਗਾ ਕਿ ਰੋਜ਼ ਤੁਸੀਂ ਸਕੂਟਰ ਵਰਤਦੇ ਹੋ, ਸੌ ਦੋ ਸੌ ਦਾ ਤੇਲ ਪੈਂਦਾ, ਇਹਨਾਂ ਨੇ ਦਸ ਰੁਪਏ ਡੀਜ਼ਲ ਤੇ ਦਸ ਰੁਪਏ ਪੈਟਰੋਲ ਘਟਾਇਆ। ਮੇਰੀਆਂ ਮਾਤਾਵਾਂ, ਭੈਣਾਂ, ਭਾਈ ਜਿਹੜੇ ਸਟੇਟ ਗੌਰਮੈਂਟ ਦੇ ਵਿੱਚ ਨੌਕਰੀ ਕਰਦੇ ਸੀਗੇ, ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਈਆ ਤਨਖਾਹਾਂ ਉਹਨਾਂ ਦੀਆਂ ਵਧਾਈਆਂ। ਜਿਹੜੇ ਪੈਨਸ਼ਨ ਲੈਂਦੇ ਸੀ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਈਆ, ਉਹਨਾਂ ਦੀ ਪੈਨਸ਼ਨ ਵਧੀ ਹੈ। ਫੈਸਲਾ ਤੁਸੀਂ ਕਰਨਾ ਕਿ ਇਹ ਸਵਾ ਦੋ ਸਾਲ ਚੰਗੇ ਸੀ ਜਾਂ ਜਦੋਂ ਚੰਨੀ ਜੀ ਮੁੱਖ ਮੰਤਰੀ ਸੀ ਤਿੰਨ ਮਹੀਨੇ ਉਹ ਚੰਗੇ ਸੀਗੇ। ਫੈਸਲਾ ਤੁਹਾਡੇ ਹੱਥ ਹੈ। ਤੁਸੀਂ ਇੱਕ ਇੱਕ ਵੋਟ ਚੰਨੀ ਜੀ ਨੂੰ ਪਾ ਕੇ ਚੰਨੀ ਜੀ ਨੂੰ ਇੱਥੋਂ ਲੋਕ ਸਭਾ ਦਾ ਮੈਂਬਰ ਬਣਾ ਕੇ ਭੇਜਣਾ ਹੈ।
ਅੱਜ ਲੋੜ ਹੈ ਲੋਕ ਸਭਾ ਦੇ ਵਿੱਚ ਇਹੋ ਜਿਹੇ ਇਨਸਾਨ ਦੀ ਜਿਹੜੇ ਡਟ ਕੇ ਮੁਕਾਬਲਾ ਕਰ ਸਕਣ ਸਰਕਾਰ ਦਾ। ਜੇ ਇਹੋ ਜਿਹੇ ਇਨਸਾਨ ਲੋਕ ਸਭਾ ਦੇ ਵਿੱਚ ਨਹੀਂ ਜਾਣਗੇ ਤੇ ਜਿਹੜਾ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਸੰਵਿਧਾਨ ਲਿਖਿਆ ਸੀਗਾ, ਉਹ ਸੰਵਿਧਾਨ ਨੂੰ ਕੁਝ ਫਿਰਕੂ ਤਾਕਤਾਂ ਛੇੜਨਾ ਚਾਹੁੰਦੀਆਂ, ਸੰਵਿਧਾਨ ਨੂੰ ਬਦਲਣਾ ਚਾਹੁੰਦੀਆਂ। ਉਹ ਸੰਵਿਧਾਨ ਨੂੰ ਤਾਂ ਹੀ ਅਸੀਂ ਰੋਕ ਸਕਦੇ ਹਾਂ, ਡਾਕਟਰ ਬੀ ਆਰ ਅੰਬੇਦਕਰ ਜੀ ਦਾ ਸੰਵਿਧਾਨ ਤਾਂ ਹੀ ਚੱਲਦਾ ਰਹੇਗਾ ਜੇ ਚੰਨੀ ਜੀ ਲੋਕ ਸਭਾ ਦੇ ਵਿੱਚ ਜਾ ਕੇ ਬੋਲਣਗੇ, ਉਹ ਸੰਵਿਧਾਨ ਦੀ ਰੱਖਿਆ ਕਰਨਗੇ। ਇਹ ਫੈਸਲਾ ਤੁਸੀਂ ਕਰਨਾ ਹੈ ਕਿ ਚੰਨੀ ਜੀ ਨੂੰ ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿਤਾਉਣਾ ਹੈ। ਮੈਂ ਹੋਰ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਤੁਹਾਨੂੰ ਇਹੀ ਰਿਕੁਐਸਟ ਕਹੂੰਗਾ ਕਿ ਤੁਹਾਨੂੰ ਜਦੋਂ ਵੀ ਲੋੜ ਪਈ ਹੈ, ਤੁਹਾਡੇ ਨਾਲ ਸਾਰੇ ਹੀ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹੋਏ ਆ। ਕਦੇ ਐਸਐਚਓ ਦੀ ਜ਼ਰੂਰਤ ਨਹੀਂ ਪਈ ਸੀ, ਕਦੀ ਕਿਸੇ ਈਟੀਓ ਦੀ ਜ਼ਰੂਰਤ ਨਹੀਂ ਪਈ ਸੀ ਕਿ ਤੁਹਾਡੀ ਦੁਕਾਨ ਦੇ ਵਿੱਚ ਤੁਹਾਡਾ ਆ ਕੇ ਸਰਵੇ ਕਰ ਲਵੇ। ਦੋ ਸਾਲਾਂ ਦੇ ਵਿੱਚ ਈਟੀਓ ਵੀ ਤੁਹਾਡੀਆਂ ਦੁਕਾਨਾਂ ਦਾ ਸਰਵੇ ਕਰਨ ਆ ਜਾਂਦਾ ਕਿ ਭਾਈ ਮੈਨੂੰ ਉੱਪਰੋਂ ਆਰਡਰ ਹੈ, ਮੈਂ ਮਹੀਨੇ ਦੇ ਇੰਨੇ ਪੈਸੇ ਜਮ੍ਹਾਂ ਕਰਾਣੇ ਆ, ਤੁਹਾਡਾ ਮੈਂ ਸਟਾਕ ਕਿੰਨਾ, ਮੈਨੂੰ ਨਹੀਂ ਪਤਾ, ਤੁਸੀਂ ਅੱਠ ਲੱਖ ਦਸ ਲੱਖ ਜਮ੍ਹਾਂ ਕਰਾਓ। ਜ਼ਬਰਦਸਤੀ ਸਾਡੇ ਕੋਲੋਂ ਜਮ੍ਹਾਂ ਵੀ ਕਰਾਉਣਾ ਪਿਆ। ਕਹਿੰਦੇ ਸੀ ਆਮ ਆਦਮੀ ਦੀ ਸਰਕਾਰ ਹੈ ਜੀ, ਇੰਸਪੈਕਟਰੀ ਰਾਜ ਖਤਮ ਕਰਾਂਗੇ, ਲੇਕਿਨ ਇਹਨਾਂ ਨੇ ਇੰਸਪੈਕਟਰੀ ਰਾਜ ਵਧਾਇਆ। ਸੋ ਹੋਰ ਜ਼ਿਆਦਾ ਟਾਈਮ ਨਾ ਲੈਂਦਾ, ਮੈਂ ਚੰਨੀ ਜੀ ਨੂੰ ਕਹਾਂਗਾ ਕਿ ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਆ। ਸਰਦਾਰ ਚਰਨਜੀਤ ਸਿੰਘ ਚੰਨੀ।
ਪਰਮ ਸਤਿਕਾਰਯੋਗ ਬੇਰੀ ਸਾਹਿਬ ਜੀ, ਸਾਡੇ ਐਮਸੀ ਡੋਲੀ ਸੈਣੀ ਜੀ, ਜਗਜੀਤ ਜੀ, ਸਾਰੇ ਯੂਨੀਅਨਾਂ ਦੇ ਦੁਕਾਨਾਂ ਦੇ ਪ੍ਰਧਾਨ ਸਾਹਿਬਾਨ, ਸਤਿਕਾਰਯੋਗ ਬੀਬੀਓ, ਨੌਜਵਾਨ ਵੀਰੋ, ਬਜ਼ੁਰਗੋ, ਮੈਂ ਬੜਾ ਧੰਨਵਾਦੀ ਹਾਂ ਤੁਹਾਡਾ ਕਿ ਤੁਸੀਂ ਸਾਡੀ ਆਮਦ ਦੇ ਵਿੱਚ ਇਕੱਠੀਆਂ ਦੁਕਾਨਾਂ, ਜਿਸ ਤਰ੍ਹਾਂ ਇਹ ਦੁਕਾਨਾਂ ਨਾ, ਇਹਦੇ ਸਾਹਮਣੇ ਵਾਲੀਆਂ ਕੰਧਾਂ ਪਰ ਮੈਂ ਮਾਰਬਲ ਲਵਾਇਆ, ਕਿਉਂਕਿ ਉਹ ਗੁਰਦੁਆਰਾ ਸਾਹਿਬ ਨੂੰ ਸੜਕ ਜਾਂਦੀ ਹੈ, ਸਾਰੀ ਸੜਕ ਪਰ ਦੋਨੋਂ ਪਾਸੇ ਮਾਰਬਲ ਲੱਗ ਗਿਆ। ਉੱਥੇ ਇੱਕ ਥੀਮ ਪਾਰਕ ਬਣਿਆ ਜਿਹਦੇ ਵਿੱਚ ਸਿੱਖ ਹਿਸਟਰੀ ਨੂੰ ਫਿਲਮਾਇਆ ਜਾਂਦਾ ਹੈ। ਸੋ ਉਹੀ ਮਾਡਲ ਮੈਂ ਤੁਹਾਡੇ ਪਾਸ ਲੈ ਕੇ ਆਇਆ ਇੱਥੇ। ਮੈਂ ਇੱਥੇ ਵੀ ਡਿਵੈਲਪਮੈਂਟ ਦਾ ਮਾਡਲ ਲੈ ਕੇ ਆਇਆ ਜਿਹੜਾ ਮੈਂ ਇੱਥੇ ਕੰਮ ਕਰਨਾ। ਅੱਜ ਮੈਂ ਸਵੇਰੇ, ਅੱਜ ਪਰਸ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਹੈ, ਤੁਹਾਨੂੰ ਸਾਰਿਆਂ ਨੂੰ ਵਧਾਈ ਹੋਵੇ। ਸਵੇਰੇ ਮੈਂ ਮੰਦਿਰ ਦੇ ਵਿੱਚ ਗਿਆ, ਮੈਨੂੰ ਬੁਲਾਇਆ ਸੀ, ਭਗਵਾਨ ਪਰਸ਼ੂਰਾਮ ਜੀ ਦਾ ਮੰਦਿਰ ਹੈ, ਤਾਂ ਉੱਥੇ ਉਹਨਾਂ ਨੇ ਮੈਨੂੰ ਸਨਮਾਨਿਤ ਕੀਤਾ ਬੁਲਾ ਕੇ। ਕਿਉਂ ਕੀਤਾ? ਕਿਉਂਕਿ ਮੈਂ ਫਗਵਾੜੇ ਦੇ ਵਿੱਚ ਜਿਹੜਾ ਭਗਵਾਨ ਪਰਸ਼ੂਰਾਮ ਜੀ ਦਾ ਮੰਦਿਰ ਹੈ ਖਾਟੀ, ਉਹਦੇ ਉਹਨੂੰ ਦਸ ਕਰੋੜ ਰੁਪਈਆ ਦਿੱਤਾ ਸੀ ਜਦ ਮੈਂ ਮੁੱਖ ਮੰਤਰੀ।
ਅੱਜ ਤੱਕ ਹਿੰਦੁਸਤਾਨ ਦੇ ਕਿਸੇ ਮੁੱਖ ਮੰਤਰੀ ਨੇ ਭਗਵਾਨ ਪਰਸ਼ੂਰਾਮ ਜੀ ਦੇ ਮੰਦਿਰ ਨੂੰ ਦਸ ਕਰੋੜ ਰੁਪਈਆ ਨਹੀਂ ਦਿੱਤਾ ਹੋਏਗਾ, ਇਹ ਮੈਂ ਸ਼ਰਤ ਲਾ ਕੇ ਕਹਿੰਦਾ, ਲੇਕਿਨ ਮੈਂ ਦਿੱਤਾ। ਮੈਂ ਇੱਥੇ ਹੋਰ ਵੀ ਬਹੁਤ ਅਦਾਰਿਆਂ ਨੂੰ, ਜਿਵੇਂ ਭਗਵਾਨ ਵਿਸ਼ਵ ਵਿਸ਼ਵਕਰਮਾ, ਉਹਨੂੰ ਦੋ ਕਰੋੜ ਰੁਪਇਆ ਦਿੱਤਾ। ਬੱਲਾ ਗੁਰੂ ਰਵਿਦਾਸ ਜੀ ਦਾ ਡੇਰਾ ਹੈ, ਉਹਨੂੰ ਪੱਚੀ ਕਰੋੜ ਰੁਪਏ ਦਿੱਤੇ। ਇੱਥੇ ਆਪਣੇ ਸਤਿਗੁਰੂ ਕਬੀਰ ਜੀ ਦਾ ਇੱਕ ਸੌ ਵੀਹ ਫੁੱਟੀ ਰੋਡ ਪਰ ਦਸ ਕਰੋੜ ਰੁਪਇਆ ਦਿੱਤੇ। ਗੁਰੂ ਰਵਿਦਾਸ ਧਾਮ ਹੈ, ਉਹਨੂੰ ਇਕਵੰਜਾ ਲੱਖ ਰੁਪਏ ਦਿੱਤੇ। ਸੋ ਬਹੁਤ ਕੰਮ ਹੈ ਜਦ ਕੀਤੇ ਜਦ ਮੁੱਖ ਮੰਤਰੀ ਸੀ। ਤੁਹਾਡੇ ਬਿਜਲੀ ਦੇ ਬਿੱਲ ਮਾਫ ਕੀਤੇ, ਤੁਹਾਡਾ ਪਾਣੀ ਦਾ ਬਿੱਲ ਮਾਫ ਕੀਤੇ, ਤੁਹਾਡਾ ਪਾਣੀ ਸਸਤਾ ਕਰਿਆ, ਪੰਜਾਹ ਰੁਪਏ ਬਿੱਲ ਆਉਣ ਲੱਗ ਗਿਆ, ਪਹਿਲਾਂ ਦੋ ਢਾਈ ਸੌ ਆਉਂਦਾ ਸੀ। ਸੋ ਇਹ ਕੰਮ ਮੈਂ ਕਰਕੇ ਗਿਆ। ਆਹ ਲਾਲ ਲਾਈਨ ਵਾਲੇ ਜਿਹੜੇ ਅੰਦਰਲੇ ਮਕਾਨ ਹੈ, ਉਹਨਾਂ ਦੀ ਰਜਿਸਟਰੀਆਂ ਨਹੀਂ ਸੀ ਬਣਦੀਆਂ। ਅਗਲੇ ਨੇ ਜੇ ਥ੍ਰੀ ਵੀਲਰ ਵੀ ਪਾਉਣਾ ਤਾਂ ਉਹਦੇ ਕੋਲ ਕੋਈ ਰਜਿਸਟਰੀ ਨਹੀਂ ਸੀ ਹੁੰਦੀ, ਹੋਰ ਕੋਈ ਜਾਇਦਾਦ ਹੈ ਨਹੀਂ। ਮੈਂ ਉਹਦੀਆਂ ਰਜਿਸਟਰੀਆਂ ਬਣ ਲਾਈਆਂ। ਸੋ ਅਜਿਹੇ ਕੰਮ ਮੈਂ ਅੱਗੇ ਨੂੰ ਵੀ ਕਰਨੇ। ਬੀਬੀਆਂ ਬੜੀ ਗਿਣਤੀ ਚ ਆਈਆਂ, ਸਾਰਿਆਂ ਨੂੰ ਮੱਥਾ ਟੇਕਦਾ। ਹਜ਼ਾਰ ਰੁਪਏ ਵਾਲੀ ਗੱਲ ਨਹੀਂ ਕਰਦਾ ਮੈਂ।
ਸਾਡਾ ਵੀਰ ਚਰਨਜੀਤ ਚੰਨੀ ਮੋਹਰ ਕਿੱਥੇ ਲਾਣੀ ਹੈ?
ਜਿੰਦਾਬਾਦ। ਪੰਜੇ ਉੱਤੇ ਲਾਣੀ ਹੈ।
ਮੋਹਰ ਕਿੱਥੇ ਲਾਣੀ ਹੈ?
ਪੰਜੇ ਉੱਤੇ ਲਾਣੀ ਹੈ।
ਚੰਨੀ ਸਾਹਿਬ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਮੇਰੇ ਪ੍ਰੋਗਰਾਮਾਂ 'ਚ ਬੀਬੀਆਂ ਮੁੜ ਕੇ ਇੱਥੇ ਆਏ ਨਹੀਂ, ਤੁਸੀਂ ਇੱਕ ਰੁਪਈਆ ਦਿੱਤਾ ਨਹੀਂ। ਸਵਾ ਦੋ ਸਾਲ ਦੇ ਵਿੱਚ ਸਾਡਾ ਪੱਚੀ ਪੱਚੀ ਹਜ਼ਾਰ ਹੋ ਗਿਆ।
ਇਹ ਪੰਦਰਾਂ ਸੌ ਵੀ ਤੁਹਾਡੀ ਦੇਣ ਹੈ।
ਲੇਕਿਨ ਜ਼ਰੂਰ ਅੱਜ ਇਹਨਾਂ ਨੂੰ ਸਬਕ ਸਿਖਾਉਣ ਦਾ ਟਾਈਮ ਹੈ। ਔਰ ਨਾਲੇ ਆ ਜਿਹੜੇ ਰਿੰਕੂ ਵਰਗੇ, ਕਈਆਂ ਦਾ ਜੀ ਕਰਦਾ ਹੋਣਾ ਮੈਂ ਬੀਜੇਪੀ ਨੂੰ ਵੋਟ ਪਾਉਣੀ ਹੈ, ਲੇਕਿਨ ਮਿਲਣਾ ਤਾਂ ਰਿੰਕੂ ਨੂੰ ਜਾ ਕੇ ਹੈ ਨਾ। ਮਾਫੀਆ ਤਾਂ ਇੱਥੇ ਰਿੰਕੂ ਚਲਾਉਂਦਾ ਹੈ। ਜੇ ਰਿੰਕੂ ਨੂੰ ਵੋਟ ਪਈ ਆਰੇ ਜਿੱਤਿਆ, ਤਾਂ ਇਹ ਇਸ ਤਰ੍ਹਾਂ ਹੀ ਇਹਨਾਂ ਦੀਆਂ ਜਿਸ ਤਰ੍ਹਾਂ ਮੋਦੀ ਖੋਹ ਹੋਈ ਹੈ, ਇਹ ਖੋਹ ਹੋਣੀ ਆ।
ਚੰਨੀ ਸਾਹਿਬ, ਰਿੰਕੂ ਦਾ ਪਿਓ ਹੀ ਕੋਈ ਨਹੀਂ ਹੈਗਾ।
ਜੇ ਪਿਓ ਵਾਲਾ ਹੁੰਦਾ ਤਾਂ ਤਿੰਨ ਜਗ੍ਹਾ ਕਾਹਨੂੰ ਟੱਪਦਾ? ਉਹ ਇੱਕ ਟੀਨੂ ਹੈ, ਉਹ ਚਾਰ ਜਗ੍ਹਾ ਟੱਪ ਗਿਆ। ਕਹਿੰਦੇ ਪਹਿਲਾਂ ਰਿੰਕੂ ਆ ਟੀਨੂ ਨੇ ਜੱਟ ਕਰ ਲਿਆ, ਫੇਰ ਕਰ ਲਿਆ ਦਰਜੀ। ਅੱਜ ਕੱਲ੍ਹ ਦੋਏ ਮੇਲ ਜਾਂਦੇ ਨਾ, ਕੱਲ੍ਹ ਨੂੰ ਦੋਨਾਂ ਦੀ ਮਰਜ਼ੀ, ਪਤਾ ਨਹੀਂ ਕਿੱਥੇ ਜਾਂਦੇ। ਸੋ ਤੁਹਾਡਾ ਬਹੁਤ ਧੰਨਵਾਦ। ਮੈਂ ਇੱਥੇ ਵਿਕਾਸ ਕਰਾਉਣ ਆਇਆ, ਤੁਹਾਡੇ ਵਿਚਕਾਰ ਰਹਿ ਕੇ ਕਰਾਉਣ ਆਇਆ। ਆਹ ਲਾਜਪਤ ਨਗਰ ਹੈ, ਡਾਂਗ ਹਸਪੀਟਲ ਦੇ ਸਾਹਮਣੇ ਮੈਂ ਘਰ ਲੈ ਲਿਆ। ਤੁਹਾਡੇ ਵਿਚਕਾਰ ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ ਕਿ ਮੈਂ ਤੁਹਾਡੇ ਵਿਚਕਾਰ ਰਹਿ ਕੇ ਵਿਕਾਸ ਕਰਾਉਣਾ ਹੈ। ਔਰ ਇਹ ਜਿਹੜੀਆਂ ਕੁਰੀਤੀਆਂ ਸਮਾਜ 'ਚ ਪਈਆਂ, ਇਹਨਾਂ ਨੂੰ ਕੱਢ ਕੇ ਬੱਚਿਆਂ ਦੀ ਪੜ੍ਹਾਈ ਦੇ ਸਾਧਨ ਪੈਦਾ ਕਰਨੇ, ਨੌਜਵਾਨਾਂ ਦੀ ਨੌਕਰੀ ਦੇ ਸਾਧਨ ਪੈਦਾ ਕਰਨੇ, ਤਾਂ ਕਿ ਆਪਾਂ ਸਾਰੇ ਤਰੱਕੀ ਕਰ ਸਕੀਏ। ਤੁਹਾਡਾ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਜੈ ਗੁਰੂਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢਿਆ, ਲੇਕਿਨ ਵੋਟ ਪਾਉਣ ਜ਼ਰੂਰ ਜਾਇਓ। ਐ ਨਾ ਹੋਵੇ ਵੀ ਮੇਲਾ ਮੇਲਾ ਕਰਦੀ ਰਹੀ, ਮੇਲੇ ਵਾਲੇ ਦਿਨ ਘਰੇ ਰਹੀ। ਵੋਟ ਵੋਟ ਪਾਉਣ ਜ਼ਰੂਰ ਜਾਇਓ, ਵੋਟ ਬਿਨਾਂ ਨਹੀਂ ਸਰਨਾ। ਨਹੀਂ ਤਾਂ ਮਾੜੇ ਬੰਦੇ ਜਿਹੜੇ ਹੈਗੇ ਆ ਇਹਨਾਂ ਦੇ ਨਾਲ ਦੇ, ਰਿੰਕੂ ਉਹਨਾਂ ਦੇ ਨਾਲ ਦੇ, ਉਹ ਵੋਟ ਪਾ ਜਾਣਗੇ। ਧੰਨਵਾਦ ਤੁਹਾਡਾ।
ਸਰ, ਸਾਹਮਣੇ ਦੇਖਿਓ। Okay sir, thank you.